ਕੋ ਅੱਜ ਮੇਰੇ ਇਲਾਕੇ ਦੇ ਵਿੱਚ ਸਾਰੇ ਸੁਲਤਾਨਪੁਰ ਇਲਾਕੇ ਦੇ ਵਿੱਚ ਅਗਲੇ 4 ਦਿਨਾਂ ਲਈ ਅੱਖਾਂ ਦਾ ਕੈਂਪ ਲਾਇਆ ਗਿਆ ਅੱਜ ਸੁਲਤਾਨਪੁਰ ਸ਼ਹਿਰ ਦੇ ਵਿੱਚ ਜਿੱਥੇ ਨਾਲ ਦੇ ਪਿੰਡਾਂ ਦੇ ਜਿਹੜੇ ਮਰੀਜ਼ ਆ ਰਹੇ ਆ ਕੱਲ ਨੂੰ ਤਲਵੱਡੀ ਚੌਧਰੀਆਂ ਉਹਦੇ ਤੋਂ ਬਾਅਦ ਫਟੂਟਿੰਗਾਂ ਤੇ ਚੌਥੇ ਦਿਨ ਭੁਲਾੜੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਦੇ ਜ਼ੋਨ ਬਣਾ ਕੇ ਜਿਹੜੇ ਮਰੀਜ਼ ਆ ਇਹਨਾਂ ਕੈਂਪਸ ਦੇ ਵਿੱਚ ਆਉਣਗੇ ਇਨਾ ਦਾ ਐਨਾਲਿਸਿਸ ਕੀਤਾ ਜਾਊਗਾ اوਪੀਟੀ ਲਾ ਕੇ ਤੇ ਜਿਹੜੇ ਜਿਹੜੇ ਮਰੀਜ਼ ਨੂੰ ਜਿਹੜੇ ਜਿਹੜੇ ਜੀ ਨੂੰ ਚਾਹੇ ਕੈਟਰੈਕ ਦੀ ਸਮੱਸਿਆ ਹੋਵੇ ਚਾਹੇ ਉਹਨਾਂ ਦੇ ਲੈਂਸ ਕਲੀਨ ਕਰਨ ਦੀ ਰਿਕੁਆਇਰਮੈਂਟ ਹੋਵੇ ਤੇ ਕਈ ਵਾਰ ਲੈਂਸ ਦੇ ਉੱਤੇ ਫੋਰਨ ਮਟੀਰੀਅਲ ਜੰਮ ਜਾਂਦਾ ਤੇ ਉਹ ਸਾਫ਼ ਕਰਨ ਦੀ ਲੋੜ ਹੋਵੇ ਉਹ ਸਾਰੇ ਆਪਰੇਸ਼ਨ ਲਾਈਨਸ ਕਲਬ ਆਗਮਪੁਰ ਦੇ ਵਿੱਚ 13 ਫ फेब्रुवारी ਨੂੰ ਕੀਤੇ ਜਾਣਗੇ ਅੱਜ ਇਹਨਾਂ ਚਾਰਾਂ ਦੇ ਨਾਂ 'ਚ ਜਿੰਨੇ ਵੀ ਪੇਸ਼ੈਂਟ ਹੈ ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ 13 ਤਰੀਕ ਨੂੰ ਆਗਮਪੁਰ ਆਈ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਇਆ ਜਾਊਗਾ ਮੇਰੇ ਦਫ਼ਤਰ ਵੱਲੋਂ ਤੇ ਉਹਨਾਂ ਦੇ ਮੁਫਤ ਆਪਰੇਸ਼ਨ ਹੋਣਗੇ ਕੋਈ ਗਿਣਤੀ ਨਹੀਂ ਜਿੰਨੇ ਵੀ ਮਰੀਜ਼ ਉੜਗੇ ਰਾਕੇ ਦੇ ਵਿੱਚ ਉਹਨਾਂ ਸਾਰਿਆਂ ਦਾ ਆਈ ਆਪਰੇਟ ਕੀਤਾ ਜਾਊਗਾ ਲਾਇਨਸ ਕਲੱਬ ਵਾਡਫੋਰਡ ਇੰਗਲੈਂਡ ਵੱਲੋਂ ਸਰਕਾਰ ਮਹਿੰਦਰ ਸਿੰਘ ਜੀ ਸਮਰਾ ਵੱਲੋਂ ਤੇ ਮੇਰੇ ਵੱਲੋਂ ਰਤਨ ਫਾਊਂਡੇਸ਼ਨ ਵੱਲੋਂ ਇਹ ਉਪਰਾਲਾ ਚੁਲਾਇਆ ਜਾ ਰਿਹਾ ਮੈਂ ਜਿਨ੍ਹਾਂ ਨੇ ਸਾਥ ਦਿੱਤਾ ਲਾਇਨਸ ਕਲੱਬ ਸਰਦਾਰ ਮਹਿੰਦਰ ਸਿੰਘ ਸਮਰਾ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਦੇ ਨਾਲ ਮੈਂ ਮਹਿਸੂਸ ਕਰਦਾ ਸਾਡੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਨੇ ਜਿਹੜੇ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਕਾਰਨ ਉਹਨਾਂ ਦੀ ਬਹੁਤ ਵੱਡੀ ਮਦਦ ਹੋ ਗਈ ਜਿੰਨੇ ਕੁ ਮਿਲਦੇ ਜੈਕਵੋਟ ਕੋ ਮੇਰੇ ਖਿਆਲ ਨਾਲ 150 ਮਰੀਜ਼ ਦਾ ਤਾਂ ਚੈੱਕਅਪ ਹੋ ਚੁੱਕਿਆ ਹੋਊਗਾ ਕਿ ਅਪ੍ਰੋਕਸੀਮੇਟਲੀ 100-150 ਮਰੀਜ਼ ਹੋਰ ਅਗਲੀ ਲਾਈਨ 'ਚ ਲੱਗਿਆ ਪੂਰਾ ਦਿਨ ਇਹ ਕੈਂਪ ਚੱਲੇਗਾ ਆਪਕੋ ਆਪਣੇ ਪਿੰਡਾਂ ਦੇ ਵਾਸਤੇ ਕੋਈ ਵੀ ਕਰੀ ਚੋਲੇ ਹੋਰ ਵਾਜਦੇ ਕਿਪੂ ਗਏ ਜਾ ਰਹੇ ਮੈਂ ਆਉਣ ਆਸੇ ਪਾਸੇ ਦੇ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਲੇ 4 ਦਿਨ ਇਹ ਕੈਂਪ ਚੱਲਣੇ ਆ ਜਿਹੜਾ ਜੀ ਸਤਾਰਪੁਰ ਨਹੀਂ ਆ ਪਾਇਆ ਕੱਲ ਨੂੰ ਤਲਵੰਡੀ ਚੌਧਰੀਆ ਪਰਸੋਂ ਫਤੂਟੇਗੇ ਤੇ ਚੌਥੇ ਪਲਾਣੇ ਉਥੇ ਆ ਕੇ ਆਪਣਾ ਜਿਹੜਾ ਐਨਾਲਿਸਿਸ ਜਿਹੜਾ ਚੈੱਕਅਪ ਕਰਾ ਆ ਸਕਦਾ ਤੇ ਉਹਨਾਂ ਨੂੰ ਕੈਲਕੂਲੇਟਰੀ ਦੇਣੀ ਚਾਹੁੰਦਾ ਵੀ ਕਿਸੇ ਦਾ ਜੀਬ 'ਚ ਕੋਈ ਰੁਪਈਆ ਨਹੀਂ ਖਰਚ ਹੋਏਗਾ ਸਾਰੇ ਦੇ ਸਾਰਾ ਇਲਾਜ ਤੇ ਆਪਰੇਸ਼ਨ ਮੁਫਤ ਕਰਾਇਆ ਜਾਊਗਾ ਐਮਆਰਆ ਨਾਲ ਜਣਾਤਿਸ਼ਨ ਕੈਂਪ ਕਿਹਾ ਇਹ ਚੈੱਕਅਪ ਲਗਾਏ ਰਪਨਤੋ ਕੋਈ ਦਾ ਮੁੱਖ ਮੰਤਰੀ ਆ ਕਿ ਜਿਹੜੇ ਗਰੀਬ ਲੋਕ ਲੋੜਵੰਦ ਲੋਕ ਆਪਣੀ ਅੱਖਾਂ ਦਾ ਅਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਲੋ ਜਾਂ ਡਾਕਟਰ ਦੇ ਜਾਣ ਦੀ ਘਾਟ ਲੋ ਉਹਨਾਂ ਨੂੰ ਇੱਕ ਕੈਂਪ ਪ੍ਰੋਵਾਈਡ ਕਰਾ ਕੇ ਤੇ ਉਹਨਾਂ ਦੀ ਅੱਖਾਂ ਸਿੰਘੇ ਕਰਾਈਆਂ ਜਾਣ ਕਿਉਂਕਿ ਅੱਖਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜ਼ਿੰਦਗੀ ਜੀਣ ਵਾਸਤੇ ਰੋਜ਼ ਬੰਦੇ ਨੂੰ ਕਿਸੇ ਨਾਲ ਬਿਗੈਰ ਰੱਖ ਤੋਂ ਗੱਲ ਨਹੀਂ ਪੈਂਦੀ